ਮਾਸੂਮਾਂ ਦੇ ਹਤਿਆਰਿਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਮਾਸੂਮਾਂ ਦੇ ਹਤਿਆਰਿਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ gharshankar ਤੋਂ ਦਿਖਾ ਰਹੇ ਹਾਂ, ਜੋ ਬੇਹੱਦ ਗਮਗੀਨ ਤਸਵੀਰਾਂ ਹਨ ਅਤੇ ਇੱਕ ਮੰਦਭਾਗੀ ਘਟਨਾ ਜਿਹੜੀ gharshankar ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਵਾਪਰਦੀ ਹੈ ਅਤੇ ਇੱਕ ਬੱਚੇ ਦੀ, ਪੰਦਰਾਂ ਸੋਲਾਂ ਸਾਲਾਂ ਮਾਸੂਮ ਬੱਚੇ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿਹੜਾ ਬੱਚਾ ਹੈ, ਪੰਦਰਾਂ ਸੋਲਾਂ ਸਾਲਾਂ ਬੱਚਾ ਹੈ, ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਸੜਕ ਦੇ ਨਾਲ ਕੱਚੀ ਥਾਂ ਤੇ ਤੁਰਿਆ ਜਾਂਦਾ ਹੁੰਦਾ ਤੇ ਪਿੱਛੋਂ ਟਰੱਕ ਆ ਕੇ ਉਸ ਨੂੰ ਟੱਕਰ ਮਾਰ ਜਾਂਦਾ ਹੈ ਤੇ ਟਰੱਕ ਵਾਲਾ ਭੱਜ ਵੀ ਗਿਆ। ਔਰ ਦੱਸਿਆ ਜਾ ਰਿਹਾ ਕਿ ਬੱਚਾ ਟਰੱਕ ਹੇਠ ਆ ਕੇ ਬੜੀ ਬੁਰੀ ਤਰ੍ਹਾਂ ਪਿਚਕ ਜਾਂਦਾ ਹੈ, ਬੁਰੀ ਤਰ੍ਹਾਂ ਫੇਹਿਆ ਜਾਂਦਾ ਹੈ ਔਰ ਉਸ ਦਾ ਹੱਡ ਹੱਡ ਅਲੱਗ ਹੋ ਜਾਂਦਾ ਹੈ। ਪਰਿਵਾਰਕ ਮੈਂਬਰ ਜਿਹੜੇ ਗਹਿਰੇ ਸਦਮੇ ਵਿੱਚ ਹੈ ਤੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਇਨਸਾਫ ਨਹੀਂ ਹੋ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਕਰਕੇ ਮ੍ਰਿਤਕ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸਕੇ ਸੰਬੰਧੀਆਂ ਵੱਲੋਂ ਥਾਣਾ gharshankar ਦੇ ਅੱਗੇ ਵੱਡੀ ਗਿਣਤੀ ਵਿੱਚ dharna ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਬੱਚੇ ਦੀ ਡੈੱਡ ਬੋਡੀ ਦੀ ਜਿਹੜੀ ਹਾਲਤ ਹੈ ਉਹ ਵੀ ਦੇਖੀ ਨਹੀਂ ਜਾਂਦੀ, ਦੇਖ ਕੇ ਮਨ ਪੱਟ ਹੁੰਦਾ। ਔਰ ਤੁਸੀਂ ਦੇਖ ਪਾਓਗੇ ਤਸਵੀਰਾਂ ਰਾਹੀਂ ਕਿ ਥਾਣੇ ਦੇ ਨਜ਼ਦੀਕ, ਥਾਣੇ ਦੇ ਅੰਦਰ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵਿਰਲਾਪ ਕਰ ਰਹੇ ਨੇ, ਕਿਉਂਕਿ ਬੱਚੇ ਜਿਹੜੀ ਤਸਵੀਰ ਹੈ, ਬੜਾ ਮਾਸੂਮ ਬੱਚਾ ਹੈ ਤੇ ਇਸ ਤਰੀਕੇ ਜਦ ਅਜਾਈ ਮੌਤ ਹੋ ਜਾਵੇ ਔਰ ਉਸ ਤੋਂ ਬਾਅਦ ਇਨਸਾਫ ਵੀ ਨਾ ਮਿਲੇ ਤਾਂ ਪਰਿਵਾਰਕ ਮੈਂਬਰਾਂ ਦੇ ਦਿਲ ਤੇ ਕੀ ਬੀਤਦੀ ਹੈ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰ ਇੱਕ ਆਵਾਜ਼ ਜਿਹੜੀ ਜ਼ਰੂਰ gharshankar ਤੋਂ ਉੱਠੀ ਹੈ ਕਿ ਇਹਨਾਂ ਟਰੱਕਾਂ ਦੀ ਤੇ ਟਿੱਪਰਾਂ ਦੀ ਕੋਈ ਸਪੀਡ ਦੀ ਲਿਮਟ ਹੋਣੀ ਚਾਹੀਦੀ ਆ, ਨਹੀਂ ਤਾਂ ਆਏ ਦਿਨ ਇਦਾਂ ਦੇ ਹਾਦਸੇ ਹੁੰਦੇ ਰਹਿਣਗੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
मेरी बात सुनो, ऐसे नहीं होता। देखो सुनो, मैं जो आप जो देखो जो हमारी ड्यूटी आपके साथ, देखो बहुत बड़ा आपके बहुत बड़ा दुख है आपका, बहुत बड़ा दुख है।
ਉਹਨਾਂ ਨੂੰ ਜਿਹੜਾ ਨੇ ਕਿਹਾ ਕਿ ਉਹਨਾਂ ਨੂੰ ਮੋਰੇ ਕਰੋ, ਜਿੱਦਾਂ ਕਹਿਣਗੇ ਉਦਾਂ ਕਰੋ।
ਨਹੀਂ ਨਹੀਂ, ਇਹ ਮਹੀਨਾ ਲੈ ਰਿਹਾ ਹਰ ਬੰਦਾ, ਹਰ ਬੰਦਾ ਲੈ ਰਿਹਾ। ਸਾਡਾ ਸ਼ੌਕ ਹੈ, ਮਤਲਬ ਗੱਲ ਇਹ ਨਾ, ਦੇਖੋ ਇਹ ਮਹੀਨਾ ਲੈ ਕੇ ਲੋਕੀ ਮਰਵਾਈ ਜਾਣੇ ਆਪਾਂ।
ਨਹੀਂ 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 ਜੀ, ਅਸੀਂ ਨਹੀਂ ਆਣਾ, ਅਸੀਂ ਨਹੀਂ ਆਣਾ ਅੰਦਰ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਹਾਂਜੀ ਬਾਈ।
ਕੀ ਹਾਦਸਾ ਵਾਪਰਿਆ?
ਭਾਜੀ, ਹਾਦਸਾ ਸਵੇਰੇ ਦੀ ਸਵੇਰੇ ਭਾਜੀ ਸਾਢੇ ਪੰਜ ਵਜੇ ਦੀ ਗੱਲ ਹੈ। ਟਰੱਕ ਵਾਲਾ ਮਾਰ ਕੇ ਸਾਈਡ ਤੋਂ ਨੱਠ ਗਿਆ ਤਾਂ ਛ- ਕੱਚੀ ਤੇ ਸੀਗਾ ਜੀ ਮੁੰਡਾ, ਸੋਲਾਂ ਸਤਾਰਾਂ ਸਾਲ ਦਾ, ਚਾਚੇ ਦਾ ਮੁੰਡਾ ਹੈ, ਮੇਰਾ ਭਰਾ ਹੈਗਾ ਜੀ। ਸਵੇਰ ਦਾ ਅਸੀਂ ਇੱਥੇ ਥਾਣੇ ਖੜੇ, ਥਾਣੇ ਵਾਲੇ ਵੀ ਕੁਝ ਨਹੀਂ ਸੁਣਦੇ ਜੀ। ਗਰੀਬ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ। ਬੰਦਿਆਂ ਨੇ ਵੀ ਫੇਕ ਕੇ ਰੱਖ ਦਿੱਤਾ, ਡਰਾਈਵਰ ਨੂੰ ਨਠਾਤਾ, ਬਾਅਦ ਚ ਕਹਿੰਦੇ ਨੱਠ ਗਿਆ ਜੀ, ਇਹ ਹੋਇਆ, ਪੇਸ਼ ਕਰਦੇ, ਉਹ ਕਰਦੇ ਆ। ਕਾਗਜ਼ ਤੇ ਵੀ ਨਹੀਂ ਕੋਈ ਨਾ ਨੂੰ ਨਾ ਕੋਈ ਪਰਚਾ ਦਰਜ ਕੀਤਾ ਸਰ। ਸਵੇਰ ਦਾ ਜੀ ਭੁੱਖੇ ਪਿਆਸੇ ਇੱਥੇ ਮਰ ਰਹੇ ਆ ਜੀ। ਨਾ ਕੋਈ ਪ- ਉਹ ਹੈਗਾ ਨਾ ਕੁਛ ਜੀ ਸਰ। ਸਾ- ਕਦੀ ਇੱਧਰ ਦਓ, ਕਦੀ ਉੱਧਰ ਦਓ, ਕੋਈ ਸੁਣ ਨਹੀਂ ਰਿਹਾ ਜੀ ਸਾਡੀ ਬਾਤ। ਗਰੀਬ ਬੰਦਾ ਕਿੱਥੇ ਜਾਵੇ ਸਰ, ਦੱਸੋ ਹੁਣ ਤੁਸੀਂ ਆਪ। ਸਵੇਰ ਦਾ ਦੇਖ ਕੇ ਭਾਈ ਏਦਾਂ ਬੁਰਾ ਹਾਲ ਕੀਤਾ ਪਿਆ ਉਹਦਾ, ਫਸਿਆ ਹੋਇਆ ਪੂਰਾ, ਲੱਤਾਂ ਬਾਹਾਂ ਸਭ ਬਾਹਰ ਕਰ ਦਿੱਤੀਆਂ, ਫੇਰ ਦਿੱਤਾ ਹੈ ਜੀ। ਦੱਸੋ ਭਾਈ, ਦੇਖਣ ਵਾਲਾ ਵੀ ਨਹੀਂ ਹੈ। ਮੈਂ ਤਾਂ ਦੇਖ ਕੇ ਸਵੇਰੇ ਚੱਕਰ ਆ ਰਿਹਾ ਮੈਨੂੰ ਸਰ। ਭਾਜੀ, ਉਹ ਨਾ ਡਰਾਈਵਰ ਦਾ ਕਾਪਾ ਕਰ ਰਹੇ, ਨਾ ਮਾਲਕ ਆ ਰਿਹਾ, ਨਾ ਉਹਨਾਂ ਤੋਂ ਪਰਚਾ police ਵਾਲੇ ਜਮ੍ਹਾਂ ਕਰ ਰਹੇ ਆ। ਲਿਖਾ ਰਹੇ ਬਸ ਹੋ ਗਿਆ, ਤੁਸੀਂ ਆਹ ਕਰੋ ਜਾ ਕੇ, ਉਹ ਕਰੋ ਜੀ। ਕਿਆ ਕਰੀਏ ਸਰ, ਦੱਸੋ ਕਿੱਥੇ ਜਾਈਏ ਅਸੀਂ ਗਰੀਬ ਬੰਦੇ?